ਇਹ ਸਾਡੇ ਜੀ ਜੋ ਮੇਰੀਆਂ ਨਾਲ ਟੀਮ ਹੈ, ਮੈਂ ਜਸਵੀਰ ਕੌਰ, ਮਹਿਲਾ ਮੋਰਚਾ ਬੀਜੇਪੀ Khanna ਜ਼ਿਲ੍ਹਾ ਪ੍ਰਧਾਨ। ਇਹ ਸਾਡੇ ਜਿੰਨੀਆਂ ਮੇਰੇ ਨਾਲ ਮੇਰੀ ਟੀਮ ਹੈ ਜੀ ਮਹਿਲਾ ਮੋਰਚਾ, ਇਹਨੇ ਭਗਵੰਤ ਮਾਨ ਨੇ ਵਾਅਦਾ ਕੀਤਾ ਸੀ ਵੀ ਹਰ ਮਹਿਲਾਵਾਂ ਨੂੰ ਮੈਂ ਹਜ਼ਾਰ ਰੁਪਇਆ ਅਕਾਊਂਟ 'ਚ ਪਾਉਂਗਾ। ਪਹਿਲਾ ਨੰਬਰ ਤਾਂ ਜੀ ਉਹ ਨਹੀਂ ਮਿਲਿਆ। ਦੂਜਾ ਨੰਬਰ, ਜਿੰਨੀਆਂ ਸਾਡੀਆਂ ਕਣਕ ਰਾਸ਼ਨ ਕਾਰਡ ਮਿਲਦੀ ਸੀ, ਉਹ ਰਾਸ਼ਨ ਕਾਰਡ ਇਹਨੇ ਰੱਦ ਕਰਤੇ ਜੀ, ਕਣਕ ਬੰਦ ਕਰਤੀ। ਦੂਸਰਾ ਤੀਸਰਾ ਨੰਬਰ, ਸਾਡੀਆਂ ਮੋਦੀ ਜੀ ਦੀਆਂ ਬੈਨਾਂ ਪਿੰਡਾਂ ਦੇ ਵਿੱਚ ਸਕੀਮਾਂ ਵਾਲੀਆਂ ਜਾਂਦੀਆਂ ਨੇ, ਇਹ ਸਕੀਮਾਂ ਨਹੀਂ ਜੀ ਭਰਨ ਦੇ ਰਿਹਾ। ਸਕੀਮਾਂ ਨੂੰ ਇਹ ਉਹਨਾਂ ਨੂੰ ਵੀਡੀਓ ਦਫ਼ਤਰ ਤੋਂ ਜਾਂਦੇ ਨੇ, ਇੱਕ ਫਾਰਮ ਜਾਂ ਦੋ ਫਾਰਮਾਂ ਤੋਂ ਵੱਧ ਭਰਨ ਨਹੀਂ ਜੀ ਦੇ ਰਿਹਾ। ਉਹਨਾਂ ਨੂੰ ਇਹ ਇਤਰਾਜ਼ ਕਰਦਾ ਵੀ ਨਹੀਂ ਭਰਨੇ।
ਤੁਸੀਂ ਤੁਸੀਂ ਕੀ ਕੀ ਮੰਗ ਕਰਦੇ ਹੋ ਸਰਕਾਰ ਤੋਂ?
ਅਸੀਂ ਮੰਗ ਕਰਦੇ ਹਾਂ ਜੀ, ਇੱਕ ਤਾਂ ਮੇਰੀਆਂ ਭੈਣਾਂ ਨੂੰ ਜੋ ਹਜ਼ਾਰ ਰੁਪਇਆ ਅਕਾਊਂਟ ਦੇ ਵਿੱਚ ਸੀਗਾ, ਇਹ ਹਜ਼ਾਰ ਰੁਪਇਆ ਉਹਨਾਂ ਦਾ ਅਕਾਊਂਟ 'ਚ ਪਾਵੇ, ਆਪਣੇ ਵਾਅਦੇ ਨੂੰ ਪੂਰਾ ਕਰੇ। ਆਪਣੇ ਵਾਅਦੇ ਤੋਂ ਕਿਉਂ ਮੁੱਕਰਦਾ? ਠੀਕ ਹੈ ਜੀ। ਇਹਨੇ ਸਰਕਾਰ ਬਣਾਉਣ ਤੋਂ ਪਹਿਲਾਂ ਬਹੁਤ ਜ਼ਿਆਦਾ ਵਾਅਦੇ ਕੀਤੇ ਸੀ ਭੈਣਾਂ ਨਾਲ, ਪਰ ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ। ਠੀਕ ਹੈ ਜੀ। ਮੈਂ ਚਾਹੁੰਦੀ ਹਾਂ ਮੇਰੀਆਂ ਭੈਣਾਂ ਦੇ ਵਾਅਦੇ ਪੂਰੇ ਕਰਨ, ਮੇਰੀਆਂ ਭੈਣਾਂ ਦੇ ਕੀ, ਕੁੱਲ ਪੰਜਾਬ ਦੇ ਵਾਅਦੇ ਪੂਰੇ ਕਰਨ। ਇਹਨੇ ਚੌਥਾ ਨੰਬਰ ਸਾਡੀਆਂ ਭੈਣਾਂ ਦੇ ਨਾਲ ਕਰਾਰ ਕੀਤਾ ਸੀ ਵੀ ਮੈਂ ਨਸ਼ਿਆਂ ਤੋਂ ਇਹ ਹਰ ਬੇਟੇ ਨੂੰ, ਹਰ ਦੇ ਹਸਬੈਂਡ ਨੂੰ ਇਹ ਨਸ਼ਿਆਂ ਤੋਂ ਮੁਕਤ ਕਰਾਉਂਗਾ। ਨਸ਼ੇ ਛੱਡੋ, ਮੇਰੀਆਂ ਭੈਣਾਂ ਦੇ ਵਿਚਾਰੀਆਂ ਦੇ ਘਰਾਂ ਦੇ ਵਿੱਚ ਆਟਾ ਗੁੰਨਿਆ ਰਹਿ ਜਾਂਦਾ, ਉਦੋਂ ਪਤਾ ਲੱਗਦਾ ਕਿਸੇ ਦੇ ਹਸਬੈਂਡ ਦੀ, ਕਿਸੇ ਦੇ ਬੇਟੇ ਦੀ ਜਦੋਂ ਡੈਥ ਹੋ ਜਾਂਦੀ ਹੈ, ਉਹਨਾਂ ਦੇ ਘਰ ਦੇ ਵਿੱਚ ਰੋਟੀ ਨਹੀਂ ਪੱਕਦੀ, ਉਸ ਘਰ ਦੇ ਵਿੱਚ ਹਾਅ ਕਲਾਪ ਦੀਆਂ ਗੂੰਜਾਂ ਆਉਂਦੀਆਂ ਨੇ। ਮੈਂ ਇਹ ਚਾਹੁੰਦੀ ਹਾਂ ਵੀ ਇਹ ਉਸ ਕੰਮ ਦੇ ਉੱਤੇ ਠੱਲ ਪਾਵੇ, ਉਸ ਕੰਮ ਨੂੰ ਰਾਹਤ ਮੁਕਤ ਕਰਾਵੇ, ਇਹ ਚਾਹੁੰਦੀ ਹਾਂ ਜੀ ਮੈਂ।
ਹਾਂਜੀ ਗੁਲਜ਼ਾਰ Khanna, ਜਿਹੜਾ ਅੱਜ ਧਰਨਾ ਲਾਇਆ ਆਪਣੇ ਕਿਸ ਦਾ?
ਮੈਂ ਗੁਲਜ਼ਾਰ Khanna, ਜੁਆਇੰਟ ਪ੍ਰੈਸ ਸਕੱਤਰ ਐਸਸੀ ਮੋਰਚਾ ਪੰਜਾਬ, ਪ੍ਰਭਾਰੀ ਮੋਹਾਲੀ। ਮੇਰੇ ਨਾਲ ਮੇਰੀ ਮੈਡਮ ਜਸਵੀਰ ਕੌਰ, ਜ਼ਿਲ੍ਹਾ ਪ੍ਰਧਾਨ ਮਹਿਲਾ ਮੋਰਚਾ Khanna, ਪ੍ਰਭਾਰੀ ਮਲੌਦ, ਤੇ ਹੋਰ ਇਲਾਕੇ ਦੀਆਂ ਸਾਰੀਆਂ ਭੈਣਾਂ, ਮਾਤਾ ਭਰਾ ਭੈਣਾਂ ਤੇ ਨਾਲ ਮੇਰੇ ਭਰਾ ਆਏ ਨੇ ਸਾਰੇ। ਇਹ ਜੋ ਸਾਰੇ ਅੱਜ ਇਕੱਠੇ ਹੋਏ ਆ ਤੇ ਰੋਸ ਮੁਜ਼ਾਹਰਾ ਕਰ ਰਹੇ ਆ, ਮਹਿਲਾਵਾਂ ਵੱਲੋਂ ਰੋਸ ਮੁਜ਼ਾਹਰਾ ਕੀਤਾ ਜਾ ਰਿਹਾ। ਇਹ ਜਿਹੜਾ ਭਗਵੰਤ ਮਾਨ ਸਰਕਾਰ ਨੇ ਸਰਕਾਰ ਬਣਨ ਤੋਂ ਪਹਿਲਾਂ ਇਹ ਇੱਕ ਵਾਅਦਾ ਕੀਤਾ ਸੀ ਕਿ ਹਰੇਕ ਧੀ ਭੈਣ ਨੂੰ ਇੱਕ ਹਜ਼ਾਰ ਰੁਪਇਆ ਪਰ ਮਹੀਨਾ ਉਹਨਾਂ ਦੇ ਅਕਾਊਂਟ ਦੇ ਵਿੱਚ ਪਾਇਆ ਜਾਊਗਾ। ਅੱਜ ਦੋ ਸਾਲ ਹੋ ਗਏ ਸਰਕਾਰ ਬਣੀ ਨੂੰ, ਦੋ ਸਾਲ ਹੋ ਗਏ ਸਰਕਾਰ ਬਣੀ ਨੂੰ, ਇਹ ਬਿਲਕੁਲ ਇਸ ਨੇ ਮਤਲਬ ਦੋ ਇੱਕ ਹਜ਼ਾਰ ਰੁਪਇਆ ਜਿਹੜਾ ਮਹਿਲਾਵਾਂ ਨੂੰ ਦੇਣਾ ਸੀ, ਉਹ ਨਹੀਂ ਦੇਣਾ ਸ਼ੁਰੂ ਕੀਤਾ ਹੋਇਆ ਔਰ ਕੋਈ ਵੀ ਐਸਾ ਪ੍ਰੋਜੈਕਟ ਪੰਜਾਬ ਦੇ ਵਿੱਚ ਨਹੀਂ ਲਾਇਆ ਜਿਸ ਦੇ ਨਾਲ ਗਰੀਬ ਜਨਤਾ ਆਪਣਾ ਭਰ ਕੇ ਰੋਟੀ ਖਾ ਸਕੇ, ਦਿਲ ਖੋਲ ਕੇ ਗੁਜ਼ਾਰਾ ਕਰ ਸਕੇ। ਔਰ ਜਿੰਨੇ ਵੀ ਵਾਅਦੇ ਕੀਤੇ ਨੇ ਭਗਵੰਤ ਮਾਨ ਸਰਕਾਰ ਨੇ, ਇਹ ਸਾਰੇ ਝੂਠੇ ਨਿਕਲੇ ਨੇ। ਔਰ ਤੁਸੀਂ ਦੇਖ ਲਓ ਕਿ ਸ਼ਰੇਆਮ ਕਤਲ ਹੋ ਰਹੇ ਨੇ, ਸ਼ਰੇਆਮ ਇਹਨਾਂ ਨੇ ਕਿਹਾ ਸੀ ਵੀ ਨਸ਼ਾ ਰੋਕਾਂਗੇ, ਨਸ਼ਾ ਵੀ ਸ਼ਰੇਆਮ ਚੱਲ ਰਿਹਾ। ਇਹ ਬਹੁਤ ਜ਼ਿਆਦਾ ਦੁੱਖ ਦੀ ਗੱਲ ਹੈ। ਔਰ ਅਪ ਜਿਹੜੀ ਭਾਰਤੀ ਜਿਹੜੀ ਇਹ ਭਗਵੰਤ ਮਾਨ ਸਰਕਾਰ ਹੈ, ਇਹ ਹਰ ਮੋਰਚੇ ਤੇ ਫੇਲ ਹੁੰਦੀ ਨਜ਼ਰ ਆ ਰਹੀ ਹੈ ਔਰ ਬਹੁਤ ਬੁਰੀ ਤਰ੍ਹਾਂ ਫੇਲ ਹੋ ਚੁੱਕੀ ਹੈ। ਔਰ ਮੈਂ ਇਹ ਕਹੂੰਗਾ, ਜੋ ਭਾਰਤੀ ਜਨਤਾ ਪਾਰਟੀ ਹੈ, ਮੋਦੀ ਸਾਹਿਬ ਦੀ ਸੈਂਟਰ ਸਰਕਾਰ ਹੈ, ਉਹਨਾਂ ਵੱਲੋਂ ਕਾਫੀ ਸੈਂਟਰ ਵੱਲੋਂ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ। ਇਹਨਾਂ ਨੇ ਤਾਂ ਨੀਲੇ ਕਾਰਡ ਵੀ ਬੰਦ ਕਰਤੇ ਸੀ, ਕਣਕ ਦੇਣੀ ਵੀ ਪਬਲਿਕ ਨੂੰ ਬੰਦ ਕਰਤੀ ਸੀ। ਉਹ ਸੈਂਟਰ ਸਰਕਾਰ ਵੱਲੋਂ ਜ਼ੋਰ ਪਾ ਕੇ ਫੇਰ ਦੁਬਾਰਾ ਰੀਓਪਨ ਕਰਵਾਈ ਜਾ ਰਹੀ ਹੈ ਔਰ ਕਰਵਾ ਦਿੱਤੀ ਗਈ ਹੈ। ਇਹਨਾਂ ਨੇ ਇੱਕ ਹਜ਼ਾਰ ਰੁਪਈਆ ਜਿਹੜਾ ਹੈਗਾ ਇਹ ਵੀ ਸ਼ੁਰੂ ਨਹੀਂ ਕੀਤਾ। ਪਰ ਮੋਦੀ ਸਰਕਾਰ ਵੱਲੋਂ ਜਿਹੜਾ ਏਜੰਡਾ ਹੈ, ਉਹ ਇਹ ਹੈ ਕਿ ਮਹਿਲਾਵਾਂ ਨੂੰ ਸਟਰੋਂਗ ਕੀਤਾ ਜਾਵੇ, ਉਹਨਾਂ ਦੀ ਆਰਥਿਕ ਹਾਲਤ ਸੁਧਾਰੀ ਜਾਵੇ ਆਪਣਾ ਹਰ ਤਰੀਕੇ ਦੇ ਨਾਲ। ਦੂਜੀ ਗੱਲ ਇਹ ਕਿ ਜੋ ਇਹ ਭਾਰ ਆਪਣਾ ਭਗਵੰਤ ਮਾਨ ਸਰਕਾਰ ਹੈ, ਇਹ ਹਰ ਪੱਖੋਂ ਫੇਲ ਹੋਈ ਹੈ। ਭਗਵੰਤ ਮਾਨ ਸਰਕਾਰ ਮੁਰਦਾਬਾਦ, ਭਗਵੰਤ ਮਾਨ ਸਰਕਾਰ ਮੁਰਦਾਬਾਦ, ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੌਜੂਦਾ ਸਰਕਾਰ ਮੁਰਦਾਬਾਦ, ਝੂਠ ਝੂਠ ਬੋਲਣ ਵਾਲੀ ਸਰਕਾਰ।